ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜੀਓ, ਇਸ ਵੇਲੇ ਆਪਾਂ ਲੁਧਿਆਣੇ ਵਿਖੇ ਹਾਂ ਜੀ ਤੇ ਅੱਜ ਜਲੰਧਰ ਵਿਖੇ ਸਵੇਰੇ ਸਮਾਗਮ ਜੋ ਗੁਰਦੁਆਰਾ ਪਾਤਸ਼ਾਹੀ ਛੇਵੀਂ ਸ਼ੇਖ ਬਸਤੀ ਵਿਖੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ ਹੈ ਜੀ, ਤੇ ਉੱਥੇ ਹਾਜ਼ਰੀ ਸੀ। ਔਰ ਉਸ ਤੋਂ ਬਾਅਦ ਫਿਰ ਲੁਧਿਆਣਾ ਵਿਖੇ ਫਾਈਨ ਟੱਚ ਕੰਪਨੀ ਵੱਲੋਂ ਜੋ ਰਿਕਾਰਡਿੰਗ ਕੀਤੀ ਗਈ ਸੀਡੀ, ਜਿਹਦੇ ਵਿੱਚ ਤਕਰੀਬਨ ਛੇ ਸ਼ਬਦਾਂ ਦਾ ਗਾਇਨ ਹੋਇਆ, ਉਹ ਸ਼ਬਦਾਂ ਦੀ ਜੋ ਸੀਡੀ ਸੀ, ਉਸ ਦੀ ਵੀਡੀਓ ਜੋ ਅੱਜ ਤਿਆਰ ਹੋਈ ਹੈ ਲੁਧਿਆਣਾ ਵਿਖੇ। ਤੇ ਫਾਈਨ ਟੱਚ ਕੰਪਨੀ 'ਚ ਇਹ ਸੀਡੀ ਰਿਲੀਜ਼ ਹੋਈ ਹੈ ਔਰ ਉੱਥੇ ਇਹ ਛੇ ਸ਼ਬਦਾਂ ਦਾ ਜੋ ਗਾਇਨ ਆਉਣਾ ਹੈ ਤੇ ਆਪ ਵੀ ਸੁਣਨਾ ਜੀ, ਨਵੇਂ ਨਵੇਂ ਇਹ ਸਤਿਗੁਰ ਦੀ ਕਿਰਪਾ ਦੇ ਨਾਲ ਪਾਵਨ ਬਾਣੀ ਦੇ ਸ਼ਬਦ, ਉੱਥੇ ਸਤਿਗੁਰ ਬੇਲੀ ਹੋਵੈ ਤੇ ਇਹ ਕੱਢ ਲਏ ਅੰਤੀ ਵਾਰ, ਇਹ ਪਹਿਲੀ ਵਾਰ ਗਾਇਆ ਹੈ। ਸੋ ਆਪ ਨੇ ਜ਼ਰੂਰ ਸੁਣਨਾ। ਸੋ ਇਸੇ ਤਰ੍ਹਾਂ ਜਿਵੇਂ ਆਪ ਸੀਡੀਆਂ ਨੂੰ ਪਿਆਰ ਬਖਸ਼ਿਸ਼ ਕਰਦੇ ਹੋ ਔਰ ਇਸ ਸੀਡੀ ਵੀ ਸੁਣ ਕੇ ਆਪ ਜ਼ਰੂਰ ਅਸੀਸ ਦੇਣੀ ਕਿ ਸਤਿਗੁਰ ਚੜ੍ਹਦੀ ਕਲਾ ਨਾਲ ਇਹ ਸੇਵਾਵਾਂ ਲੈਂਦੇ ਰਹਿਣ। ਤੇ ਹੁਣ ਸ਼ਾਮ ਦਾ ਕੀਰਤਨ ਜੋ ਹੈ, ਇਹ ਫਗਵਾੜਾ ਵਿਖੇ, ਉੱਥੇ ਵੀ ਪਾਤਸ਼ਾਹੀ ਛੇਵੀਂ ਗੁਰੂ ਘਰ ਹੈ, ਚੌੜਾ ਖੂਹ ਗੁਰਦੁਆਰਾ ਸਾਹਿਬ, ਜਿੱਥੇ ਜਲੰਧਰ ਤੋਂ ਹੁੰਦਿਆਂ ਹੋਇਆਂ ਸਤਿਗੁਰੂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਇਸ ਫਗਵਾੜਾ ਵਿਖੇ ਪਹੁੰਚੇ ਤੇ ਉਹ ਵੀ ਅਸਥਾਨ ਫਗਵਾੜਾ ਵਿਖੇ ਹੈ। ਤੇ ਉੱਥੇ ਸ਼ਾਮ ਦਾ ਅੱਜ ਕੀਰਤਨ ਹੈ ਜੀ, 8 ਤੋਂ 9 ਵਜੇ ਤੱਕ ਕੀਰਤਨ ਦੀ ਹਾਜ਼ਰੀ ਹੈ ਤੇ ਜਾ ਕੇ ਉਸ ਅਸਥਾਨ ਦੇ ਆਪ ਨੂੰ ਦਰਸ਼ਨ ਵੀ ਕਰਵਾਵਾਂਗੇ ਜੀ। ਸੋ ਇਸੇ ਤਰ੍ਹਾਂ ਜੁੜੇ ਰਹਿਣਾ, ਆਪਾਂ ਬਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਤੇ ਨਾਲ ਨਾਲ ਫਿਰ ਆਪਾਂ ਅਗਲਿਆਂ ਬਲੌਗਾਂ 'ਚ, ਨਾਲ ਨਾਲ ਇਸੇ ਬਲੌਗ 'ਚ ਵੀ ਅਜੇ ਚੱਲਣਾ ਲੰਬਾ, ਅਜੇ ਤੇ ਸ਼ੁਰੂ ਕੀਤਾ ਹੈ ਤੇ ਆਪਾਂ ਥੋੜ੍ਹੀ ਦੇਰ ਬਾਅਦ ਅਗਲੀ ਗੱਲਬਾਤ ਕਰਦੇ ਹਾਂ ਜੀ।
ਹਰ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਹਰ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ।
ਹੋਇਆ, ਸਭ ਕਾਜ ਹਮਾਰਾ ਹੋਇਆ। ਕੈਸੀ ਭੂਖਾ, ਤੂੰ ਮੇਰੋ ਪਿਆਰੋ, ਤਾਂ ਕੈਸੀ ਭੂਖਾ। ਤੂੰ ਮਨ ਵਸਿਆ, ਲਗੈ ਨ ਦੂਖਾ। ਤੂੰ ਮਨ ਵਸਿਆ, ਲਗੈ ਨ ਦੂਖਾ। ਤੂੰ ਮੇਰੋ ਪਿਆਰੋ, ਤਾਂ ਕੈਸੀ ਭੂਖਾ। ਤੂੰ ਮੇਰੋ ਪਿਆਰੋ। ਸੋ ਐਸਾ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਸੋ ਐਸਾ ਧਿਆਈਐ ਮੇਰੇ ਜੀਅੜੇ, ਸੋ ਐਸਾ ਧਿਆਈਐ ਮੇਰੇ ਜੀਅੜੇ। ਕੱਢ ਲਏ ਅੰਤੀ ਵਾਰ, ਉਥੈ ਸਤਿਗੁਰ ਬੇਲੀ ਹੋਵੈ। ਕੱਢ ਲਏ ਅੰਤੀ ਵਾਰ, ਕੱਢ ਲਏ ਅੰਤੀ ਵਾਰ, ਕੱਢ ਲਏ ਅੰਤੀ ਵਾਰ, ਕੱਢ ਲਏ ਅੰਤੀ ਵਾਰ, ਉਥੈ ਸਤਿਗੁਰ ਬੇਲੀ ਹੋਵੈ। ਕੱਢ ਲਏ ਅੰਤੀ ਵਾਰ, ਉਥੈ ਸਤਿ ਦੇਵੈ ਜੋਰ, ਹਰ ਸਿਉ ਦੇਵੈ ਜੋਰ। ਕੋਈ ਜਨ, ਕੋਈ ਜਨ ਹਰ ਸਿਉ ਦੇਵੈ ਜੋਰ, ਹਰ ਸਿਉ ਦੇਵੈ ਜੋਰ, ਹਰ ਸਿਉ ਦੇਵੈ ਜੋਰ, ਹਰ ਸਿਉ ਦੇਵੈ ਜੋਰ। ਕੋਈ ਕੋਈ ਜਨ ਹਰ ਸਿਉ ਦੇਵੈ ਜੋਰ। ਮੁਖ ਆਖਣ ਸਚ ਨਾਮ, ਅੰਨੀ ਕੁਦਰਤ ਕੰਨੀ ਬਾਣੀ, ਅੱਖੀਂ ਕੁਦਰਤ ਕੰਨੀ ਬਾਣੀ।
ਇਹ ਸੁਨੇਹਾ ਭੇਜਿਆ ਲਾਹੌਰ ਦੀ ਧਰਤੀ ਤੋਂ ਕਿ ਜਾ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਕਹਿਣਾ, ਜੋ ਪਹਿਲੀ ਮਰਿਆਦਾ ਗੁਰਦਾ ਗੱਦੀ ਵਾਲੀ, ਉਹਨੂੰ ਤੇ ਬਰਕਰਾਰ ਰੱਖਣਾ, ਪਰ ਨਵੀਂ ਮਰਿਆਦਾ ਨਾਲ ਜੋੜਨੀ। ਆਪ ਵੀ ਸ਼ਸਤਰਧਾਰੀ ਹੋਣਾ, ਗੁਰਸਿੱਖਾਂ ਨੂੰ ਵੀ ਸ਼ਸਤਰਧਾਰੀ ਹੋਣ ਦਾ ਉਪਦੇਸ਼।
ਮੇਰਾ ਸਤਿਗੁਰ ਰਖਵਾਲਾ ਹੋਵਾ।
ਮੇਰਾ
ਮੇਰਾ ਸਤਿਗੁਰ ਰਖਵਾਲਾ ਹੋਵਾ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ। ਪੜ੍ਹੋ। ਪ੍ਰਭ ਹਾਥ ਦੇ ਰਾਖਿਆ, ਹਰ ਗੋ।
ਇਸ ਵੇਲੇ ਫਗਵਾੜਾ ਗੁਰਦੁਆਰਾ ਪਾਤਸ਼ਾਹੀ ਛੇਵੀਂ, ਉੱਥੋਂ ਕੀਰਤਨ ਕਰਕੇ ਤੇ ਵਾਪਸ ਇੱਥੇ ਦੋਰਾਹੇ ਵਿਖੇ ਪਹੁੰਚੇ ਹਾਂ ਜੀ। ਆਹ ਜ਼ਿਮੀਂਦਾਰਾਂ ਦਾ ਢਾਬਾ ਤੇ ਥੋੜ੍ਹਾ ਲੰਗਰ ਪ੍ਰਸ਼ਾਦਾ ਇੱਥੇ ਲੈਣਾ। ਉਸ ਤੋਂ ਬਾਅਦ ਫਿਰ ਦਿੱਲੀ ਵਾਸਤੇ ਜਾ ਰਹੇ ਹਾਂ ਨਾਲ ਨਾਲ। ਕੱਲ੍ਹ ਦਾ ਸਮਾਗਮ ਦਿੱਲੀ ਵਿਖੇ ਨੇ ਤੇ ਆਪਾਂ ਹੁਣ ਇਹ ਬਲੌਗ ਖਤਮ ਵੀ ਕਰਨਾ ਇੱਥੇ। ਤੇ ਆਪ ਸਾਰਿਆਂ ਨੂੰ, ਗੁਰੂ ਕੀਆਂ ਸੰਗਤਾਂ ਨੂੰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜਿਆਂ ਦੀ ਲੱਖ ਲੱਖ ਵਧਾਈ।
ਨਾਲ ਨਾਲ ਮੈਂ ਬੇਨਤੀ ਕਰਾਂ, ਜਿੱਥੇ ਗੁਰੂ ਸਾਹਿਬ ਦੇ ਪ੍ਰਕਾਸ਼ ਗੁਰਪੁਰਬ ਦਿਹਾੜੇ ਨੇ, ਨਾਲ ਨਾਲ ਸ਼੍ਰੋਮਣੀ ਭਗਤ ਭਗਤ ਕਬੀਰ ਜੀ ਦੇ ਵੀ ਅੱਜ ਜਨਮ ਦਿਹਾੜੇ ਨੇ ਤੇ ਉਹਨਾਂ ਨੂੰ ਵੀ ਆਪਾਂ ਨਾਲ ਨਾਲ ਯਾਦ ਕਰ ਰਹੇ ਹਾਂ। ਸਤਿਗੁਰ ਕਿਰਪਾ ਕਰਨ, ਸਭ ਨੂੰ ਚੜ੍ਹਦੀ ਕਲਾ ਤੇ ਅਰੋਗਤਾ ਬਖਸ਼ਣ ਜੀ। ਤੇ ਇੰਨੀ ਅੱਜ ਦੀ ਇਹ ਬਲੌਗ ਦੀ ਸੇਵਾ ਪ੍ਰਵਾਨ ਕਰਨੀ। ਫਿਰ ਅਗਲੇ ਬਲੌਗ ਵਿੱਚ ਮਿਲਾਂਗੇ। ਇਸ ਵੇਲੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਾਂ ਇਸ ਟਾਈਮ ਜ਼ਿਮੀਂਦਾਰਾਂ ਦੇ ਢਾਬੇ ਤੇ ਬੈਠੇ ਆ ਤੇ ਆਰਡਰ ਕਰ ਰਹੇ ਹਾਂ ਜੀ। ਰਾਤ ਦਾ ਟਾਈਮ ਆ। ਖਾਣਾ ਆਰਡਰ ਕੀਤਾ, ਨਾਲ ਮੂੰਗੀ ਮਸਰੀ ਦਾਲ, ਨਾਲ ਲੱਸੀ ਪੀ ਰਹੇ ਆ ਇਸ ਵੇਲੇ ਰਾਤ ਨੂੰ ਸਿੰਘ। ਮਨਦੀਪ ਭਾਈ ਹੋਣਾਂ ਲੱਸੀ।